ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਹੋਈ ਸਾਧ ਸੰਗਤ ਜੀਓ, ਜਗਤ ਗੁਰੂ ਬਾਬਾ ਜੀ ਜਾਹਰ ਪੀਰ ਜਗਤ ਗੁਰ ਬਾਬਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਮਹਾਨ ਪਾਵਨ ਅਸਥਾਨ ਸੱਚਖੰਡ ਦਰਬਾਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਵਿਖੇ ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਚਰਨਾਂ ਕਮਲਾਂ ਦੀ ਹਾਜ਼ਰੀ ਭਰ ਰਹੀ ਗੁਰੂ ਕੀ ਸਾਜੀ ਨਿਵਾਜੀ ਹੋਈ ਸਾਧ ਸੰਗਤ ਜੀਓ, ਅੱਜ ਦਾ ਮਹਾਨ ਪਾਵਨ ਪਵਿੱਤਰ ਗੁਰਪੁਰਬ ਬੰਦੀ ਛੋੜ ਦਿਵਸ, ਦੀਵਾਲੀ ਦਾ ਦਿਹਾੜਾ, ਜੋ ਕੱਤਕ ਮਹੀਨੇ ਦੀ ਅਮਾਵਸ ਦਾ ਦਿਹਾੜਾ ਹੈ ਅੱਜ। ਔਰ ਅੱਜ ਦੇ ਦਿਨ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਸੋਲਾਂ ਸੌ ਛਿਹੱਤਰ ਬਿਕਰਮੀ ਸੰਮਤ ਨੂੰ ਬਵੰਜਾ ਰਾਜਿਆਂ ਨੂੰ ਆਪਣਾ ਪੱਲਾ ਫੜਾ ਕਰਕੇ ਰਿਹਾ ਕਰਵਾਇਆ। ਉਹਨਾਂ ਦੀਆਂ ਰਿਆਸਤਾਂ ਮਹਾਰਾਜ ਸਾਹਿਬ ਜੀ ਨੇ ਦਵਾਈਆਂ, ਰਾਜ ਭਾਗ ਵਾਪਸ ਦਵਾਇਆ ਤੇ ਚੰਦੂ ਦੀ ਨੱਕ ਦੇ ਵਿੱਚ ਨਕੇਲ ਪਾ ਕਰਕੇ ਦਿੱਲੀ ਤੇ ਲਾਹੌਰ ਦੀਆਂ ਗਲੀਆਂ ਵਿੱਚ ਫੇਰ ਕਰਕੇ ਚੰਦੂ ਦੁਸ਼ਟ ਨੂੰ ਸੋਧਿਆ। ਆਪ ਜੀ ਗੁਰਸਿੱਖਾਂ ਦੇ ਸਮੇਤ ਸੋਲਾਂ ਸੌ ਛਿਹੱਤਰ ਬਿਕਰਮੀ ਸੰਮਤ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਮਹਾਰਾਜ ਸਾਹਿਬ ਜੀ ਪਹੁੰਚੇ ਤੇ ਸਤਿਗੁਰੂ ਜੀ ਦੀ ਸਰੀਰਕ ਕਾਰਬਲਾ ਚੌਵੀ ਸਾਲ ਦੀ ਉਦੋਂ ਬਣਦੀ ਹੈ ਸਾਧ ਸੰਗਤ ਸੋਲਾਂ ਸੌ ਛਿਹੱਤਰ ਦੇ ਵਿੱਚ, ਕਿਉਂਕਿ ਸੋਲਾਂ ਸੌ ਬਵੰਜਾ ਨੂੰ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਸੋਲਾਂ ਸੌ ਇਕਾਹਠ ਬਿਕਰਮੀ ਸੰਮਤ ਨੂੰ ਨੌ ਸਾਲ ਦੀ ਸਰੀਰ ਕਾਰਬਲਾ ਸੀ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਪਹਿਲਾ ਪ੍ਰਕਾਸ਼ ਹੋਇਆ ਤੇ ਮਹਾਰਾਜ ਦਾ ਪਹਿਲਾ ਆਨੰਦ ਕਾਰਜ ਹੋਇਆ। ਜਦੋਂ ਚੰਦੂ ਦੀ ਪੁੱਤਰੀ ਦਾ ਰਿਸ਼ਤਾ ਮੋੜਿਆ ਸੀ ਤੇ ਬਾਬੇ ਨਰੈਣ ਦਾਸ ਜੀ ਦੀ ਸੁਪੁੱਤਰੀ ਮਾਤਾ ਦਮੋਦਰੀ ਜੀ ਦੇ ਨਾਲ ਰਿਸ਼ਤਾ ਹੋਇਆ ਤੇ ਪਹਿਲਾ ਆਨੰਦ ਕਾਰਜ ਸੋਲਾਂ ਸੌ ਇਕਾਹਠ ਬਿਕਰਮੀ ਸੰਮਤ ਵਿੱਚ ਹੋਇਆ ਸੀ ਮਹਾਰਾਜ ਦਾ, ਨੌ ਸਾਲ ਦੀ ਸਰੀਰ ਕਾਰਬਲਾ ਵਿੱਚ। ਦੂਸਰਾ ਆਨੰਦ ਕਾਰਜ ਸੋਲਾਂ ਸੌ ਸੱਤਰ ਦੇ ਵਿੱਚ ਅਠਾਰਾਂ ਸਾਲ ਦੀ ਸਰੀਰ ਕਾਰਬਲਾ ਵਿੱਚ ਹੋਇਆ। ਤੀਸਰਾ ਆਨੰਦ ਕਾਰਜ ਸੋਲਾਂ ਸੌ ਬਹੱਤਰ ਬਿਕਰਮੀ ਨੂੰ ਵੀਹ ਸਾਲ ਦੀ ਸਰੀਰ ਕਾਰਬਲਾ ਵਿੱਚ। ਤੇ ਜਦੋਂ ਗਵਾਲੀਅਰ ਦੇ ਕਿਲ੍ਹੇ ਮਹਾਰਾਜ ਗਏ ਤੇ ਸਤਿਗੁਰੂ ਜੀ ਦੀ ਚੌਵੀ ਸਾਲ ਦੀ ਸਰੀਰ ਕਾਰਬਲਾ ਸੀ ਤੇ ਅੱਜ ਤੋਂ ਚਾਰ ਸੌ ਛੇ ਸਾਲ ਬਣ ਜਾਂਦੇ ਆ ਸਾਧ ਸੰਗਤ ਜੀ, ਕਿਉਂਕਿ ਜੇ ਆਪਾਂ ਪੂਰਾ ਵੇਰਵਾ ਵੇਖੀਏ ਤੇ ਮਹਾਰਾਜ ਸਾਹਿਬ ਜੀ ਦਾ ਅੱਜ ਚਾਰ ਸੌ ਛੇ ਸਾਲਾ ਬੰਦੀ ਛੋੜ ਦਿਵਸ ਸਮੁੱਚਾ ਖਾਲਸਾ ਪੰਥ ਸ਼ਰਧਾ ਭਾਵਨਾ ਸਹਿਤ ਮਨਾ ਰਿਹਾ ਹੈ। ਤੋ ਸਾਰੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ, ਦੀਵਾਲੀ ਦੇ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਮਹਾਰਾਜ ਸਾਹਿਬ ਜੀ ਸਾਡੇ ਵੀ ਬੰਧਨ ਕੱਟਣ। ਅੱਜ ਦੁਪਹਿਰੇ ਬਾਰਾਂ ਵਜੇ ਗੁਰਦੁਆਰਾ ਬੇਰ ਸਾਹਿਬ ਜੀ ਵਿਖੇ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੋਵੇਗਾ ਔਰ ਨੌ ਵਜੇ ਦੇ ਨਾਲ ਧੰਨ ਧੰਨ ਭਾਈ ਮਰਦਾਨਾ ਜੀ ਦੀਵਾਨ ਹਾਲ ਦੇ ਵਿੱਚ ਦੀਵਾਨ ਦੀ ਆਰੰਭਤਾ ਹੋ ਜਾਵੇਗੀ। ਜੋ ਸਾਧ ਸੰਗਤ ਜੀ ਢਾਈ ਤਿੰਨ ਵਜੇ ਤੀਕ ਦੀਵਾਨ ਸਜਣਗੇ। ਕਵੀਸ਼ਰ ਸਿੰਘ, ਢਾਡੀ ਸਿੰਘ ਪ੍ਰਚਾਰਕ ਗੁਰੂ ਕਾ ਜਸ ਗੁਰੂ ਕੀਆਂ ਸੰਗਤਾਂ ਨੂੰ ਸਰਵਣ ਕਰਾਉਣਗੇ। ਤੇ ਜਿੱਥੇ ਜਿੱਥੇ ਸੇਵਾਦਾਰਾਂ ਵੱਲੋਂ ਜੋ ਤਿਆਰੀ ਕੀਤੀ ਗਈ ਹੈ, ਸੰਗਤਾਂ ਨੇ ਸ਼ਾਮ ਵੇਲੇ ਮੋਮਬੱਤੀਆਂ, ਦੀਵੇ ਉਹਨਾਂ ਥਾਵਾਂ ਦੇ ਉੱਤੇ ਬਾਲਣੇ, ਕਿਉਂਕਿ ਗੁਰੂ ਘਰ ਦੀ ਆਪਾਂ ਸਾਰਾ ਸਾਧ ਸੰਗਤ ਜੀ ਸਾਫ ਸਫਾਈ ਦਾ ਵੀ ਪੂਰਾ ਧਿਆਨ ਰੱਖਣਾ ਹੈ, ਮਰਿਆਦਾ ਦਾ ਵੀ ਧਿਆਨ ਰੱਖਣਾ ਹੈ। ਇਸ ਕਰਕੇ ਜਿੱਥੇ ਸੇਵਾਦਾਰ ਬੇਨਤੀ ਕਰਨ ਸੰਗਤਾਂ ਨੂੰ, ਉੱਥੇ ਹੀ ਦੀਵੇ ਬਾਲੇ ਜਾਣ।